ਐਦਾਂ ਜਦੋਂ ਕੀਰਤਨ ਹੋਵੇ, ਨਿਤਨੇਮ ਹੋਵੇ, ਜੇ ਕਿਸੇ ਨੇ ਜ਼ਰੂਰੀ ਗੱਲ ਕਰਨੀ ਹੈ ਤੇ ਨਾਲ ਦੇ ਬੈਠੇ ਨੂੰ ਪਤਾ ਨਾ ਲੱਗੇ ਵੀ ਕੀ ਕਿਹਾ। ਇਹ ਇੰਸਟਰਕਸ਼ਨਸ ਜਿਹੜੀਆਂ ਨੇ ਸਾਨੂੰ ਸਿਖਾਈਆਂ ਕਿਸੇ ਨੇ। ਜ਼ਰੂਰੀ ਗੱਲ ਤੇ ਨਾਲ ਦੇ ਨੂੰ ਵੀ ਨਾ ਪਤਾ ਲੱਗੇ, ਉਹ ਵੀ ਨਾ ਡਿਸਟਰਬ ਹੋਵੇ। ਤੇ ਜੇ ਵਕਤੇ ਤੱਕ ਪਹੁੰਚ ਗਈ, ਫਿਰ ਬੜਾ ਖਰਾਬ ਕੰਮ ਹੋਣਾ। ਫਿਰ ਜਿਹੜਾ ਤੇ ਅੰਦਰੋਂ ਜੁੜਿਆ, ਉਹਦੇ ਕੋਲ ਚੁੱਪ ਨਹੀਂ ਰਿਹਾ ਜਾਣਾ। ਧਿਆਨ ਦੇਣਾ, ਫਿਰ ਕੋਈ ਮਾਈਂਡ ਨਾ ਕਰੇ ਸਾਧ ਸੰਗਤ। ਜ਼ਰੂਰੀ ਗੱਲ ਤੇ ਅਸੀਂ ਉਹਨਾਂ ਦੀ ਸੰਗਤ ਕੀਤੀ ਹੈ ਜਿਹੜੇ ਖੂੰਡਾ ਫੜ ਕੇ ਤੇ ਸੇਵਕਾਂ ਨੂੰ ਖੜ੍ਹੇ ਕਰ ਦਿੰਦੇ ਸੀ। ਜਿਹਨੂੰ ਨੀਂਦਰ ਦੀ ਵੀ ਝੋਕ ਆਉਂਦੀ ਸੀ, ਉਹਨੂੰ ਕਹਿੰਦੇ, "ਸਿੱਧਾ ਹੋ ਜਾ।" ਤੇ ਜਿਹੜਾ ਕੋਈ ਗੱਲਾਂ ਤੇ ਸਵਾਲ ਨਹੀਂ ਪੈਦਾ ਹੁੰਦਾ ਸੀ, ਬਾਂਹ ਫੜ ਕੇ ਕਹਿੰਦੇ, "ਚੱਲ ਆਪਣੇ ਕਮਰੇ 'ਚ।" ਇਸ ਤਰ੍ਹਾਂ ਅਸੀਂ ਸੰਗਤ ਕੀਤੀ ਹੋਈ, ਮੈਂ ਸੱਚ ਕਹਿ ਰਿਹਾ, ਤਾਂ ਇਹ ਚੀਜ਼ਾਂ ਜਿਹੜੀਆਂ ਇਹ ਪੱਕੀਆਂ ਹੁੰਦੀਆਂ ਨੇ ਤੇ ਤਾਂ ਇਹ ਚੀਜ਼ਾਂ ਬੋਲੀਆਂ ਜਾਂਦੀਆਂ ਨੇ। ਸੋ ਮਹਾਰਾਜ ਜੀ ਦੀ ਜਦੋਂ ਅਸੀਂ ਬਾਣੀ ਨੂੰ ਹਾਜ਼ਰ, ਅਸੀਂ ਹੁਣੇ ਪੜ੍ਹਿਆ ਨਾ, ਇੱਕ ਸ਼ੁਰੂ 'ਚ ਪੜ੍ਹਿਆ ਸੀ ਜਪਜੀ ਸਾਹਿਬ ਵਿੱਚ, ਗਾਵੈ ਕੋ ਜਾਪੈ ਦਿਸੈ ਦੂਰ। ਜਿਵੇਂ ਧੰਨਾ ਕਹਿੰਦਾ, ਪੰਡਤਾ, ਉਹ ਸਾਹਮਣੇ ਮੇਰੇ ਨੱਕੇ ਮੋੜਦਾ, ਕਹਿੰਦਾ, ਮੈਨੂੰ ਨਹੀਂ ਦਿਸਦਾ। ਤੇ ਦਸਵੇਂ ਪਾਤਸ਼ਾਹ ਦਾ ਵੀ ਹੁਕਮ ਪੜ੍ਹਿਆ ਕਿ ਜ਼ਾਹਰਾ ਜ਼ਹੂਰ ਹੈ ਕਿ ਹਾਜ਼ਰਾ ਹਜ਼ੂਰ ਹੈ। ਕਈਆਂ ਨੂੰ ਉਹ ਦਿਸਦਾ ਹੀ ਨਹੀਂ, ਕਈਆਂ ਨੂੰ ਦੂਰ ਦਿਸਦਾ ਹੈ, ਕਈਆਂ ਨੂੰ ਨੇੜੇ ਦਿਸਦਾ ਹੈ, ਕਈਆਂ ਨੂੰ ਆਪਣੇ ਆਪ ਵਿੱਚ ਦਿਸਦਾ ਹੈ। ਇਹ ਤੇ ਆਪਣੀ ਆਤਮ।